ਵਾਹਿਗੁਰੂ, ਵਾਹਿਗੁਰੂ। ਇਹ ਗੰਟੌਕ ਪੈਂਦਾ, ਸਿਲੀਗੁੜੀ ਉਤਰ ਕੇ ਨਾ ਤਾਂਹ ਨੂੰ ਜਾਈਦਾ। ਸਿਲੀਗੁੜੀ ਤੋਂ ਉਤਰ ਕੇ ਤਾਂਹ ਨੂੰ ਜਾਈਦਾ, ਸਿਲੀਗੁੜੀ ਗੰਟੌਕ ਪੈਂਦਾ ਏ ਸਿੱਕਮ ਦੇ ਵਿੱਚ। ਧੰਨ ਧੰਨ ਬਾਬਾ ਹਰਭਜਨ ਸਿੰਘ ਜੀ, ਜੇ ਕੈਪਟਨ ਹੋਏ ਆ, ਉਹ ਅਜੇ ਵੀ ਉਹਨਾਂ ਦੀ ਤਨਖਾਹ ਉਸੇ ਤਰ੍ਹਾਂ ਉਹਨਾਂ ਦੇ ਘਰ ਜਾਂਦੀ ਆ। ਵਾਹਿਗੁਰੂ, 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 ਵਾਹਿਗੁਰੂ। ਇੱਥੇ ਫੌਜੀਆਂ ਦੀ ਛਾਉਣੀ ਆ, ਇੱਥੇ ਫੌਜੀ ਦੇਖਭਾਲ ਕਰਦੇ ਆ। ਇਹ ਸਿੱਕਮ 'ਚ ਪੈਂਦਾ, ਸਿੱਕਮ 'ਚ। ਭੂਟਾਨ ਇੱਕ ਬੰਨੇ ਰਹਿ ਜਾਂਦਾ, ਸਿੱਕਮ ਇੱਕ ਬੰਨੇ ਰਹਿ ਜਾਂਦਾ। ਸਿਲੀਗੁੜੀ ਜਾਈਏ ਨਾ ਜਦੋਂ ਆਪਾਂ ਸ਼ਾਮ ਤੋਂ ਅੱਗੇ ਸਿਲੀਗੁੜੀ ਆਉਂਦੀ ਆ, ਉਹ ਤੋਂ ਤਾਂਹ ਨੂੰ ਜਾਂਦੇ, ਗੰਟੌਕ ਪੈਂਦਾ, ਗੰਟੌਕ। ਵਾਹਿਗੁਰੂ, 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 ਵਾਹਿਗੁਰੂ।